ਲਓ ਜੀ, ਦੇਖੋ ਜੀ, ਆਪਣੇ ਮਲਾਈ ਇਕੱਠੀ ਹੋਈ ਹੋਈ ਸੀ ਜਿਹੜੀ ਆਪਾਂ ਦੁੱਧ ਤੋਂ ਲਾਹ ਦਿੰਨੇ ਆ। ਤੇ ਫਿਰ ਆਪਾਂ ਇਹਨੂੰ, ਮੈਂ ਮਿਕਸੀ ਦੇ ਵਿੱਚ ਹੀ ਇਹਨੂੰ ਕਰਦੀ ਹੁੰਨੀ ਆ, ਤੇ ਮਿਕਸੀ ਦੇ ਵਿੱਚ ਹੀ ਮੈਂ ਮਤਲਬ ਆਪਾਂ ਇਹਨੂੰ ਉਹ ਕਰ ਲੈਂਦੇ ਹਾਂ। ਦੇਖੋ ਕਿੱਦਾਂ ਮੱਖਣ ਆ ਗਿਆ। ਤੇ ਮਿਕਸੀ 'ਚ ਕਰਕੇ ਫਿਰ ਆਪਾਂ ਇਹਨੂੰ ਕੜਾਹੀ ਦੇ ਵਿੱਚ ਪਾ ਲੈਣਾ। ਪਹਿਲਾਂ ਇਹਨੂੰ ਧੋਵਾਂਗੇ ਕੜਾਹੀ ਦੇ ਵਿੱਚ ਪਾ ਕੇ, ਮਤਲਬ ਇਹ ਕੜਾਹੀ ਸਾਡੀ ਇਹਦੇ ਵਾਲੀ ਹੋਈ ਆ, ਤੇ ਇਹਨੂੰ ਧੋਵਾਂਗੇ। ਜਿਹੜਾ ਖੱਟਾਪਣ ਹੋਊਗਾ ਨਾ, ਇਹਦੇ ਵਿੱਚੋਂ ਨਿਕਲ ਜਾਊਗਾ ਮਲਾਈ ਨੂੰ, ਮੱਖਣੀ ਨੂੰ, ਜਿਹੜਾ ਨਿਕਲਿਆ ਮੱਖਣ ਇਹਦੇ ਵਿੱਚੋਂ। ਤੇ ਦੋ ਤਿੰਨ ਵਾਰੀ ਪਾਣੀ ਕੱਢ ਲੈਣਾ ਆਪਾਂ ਨੇ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਆਹ ਆਪਾਂ ਨੇ ਮਿਕਸੀ ਦੇ ਵਿੱਚ ਕਰ ਲਿਆ। ਇਹ ਸੌਖੇ ਤਰੀਕੇ ਨਾਲ ਬਣ ਜਾਂਦਾ ਮਿਕਸੀ ਦੇ ਵਿੱਚ। ਇਹ ਆਪਾਂ ਨੂੰ ਉੱਦਾਂ ਘੋਟੀਏ ਹੱਥਾਂ ਨਾਲ ਜਾਂ ਉਹ ਬਹੁਤ ਟਾਈਮ ਲੱਗਦਾ। ਤੇ ਆਪਾਂ ਨੇ ਆਹ ਮਲਾਈ ਇਕੱਠੀ ਹੋ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ, ਜਦੋਂ ਆਪਣਾ ਘਿਓ ਤਿਆਰ ਹੋ ਗਿਆ। ਤੇ ਆਪਾਂ ਦੇਖਦੇ ਆ ਇਹਦਾ ਅਗਲਾ ਪ੍ਰੋਸੀਜਰ ਸਾਰਾ। ਆਹ ਦੇਖੋ ਜੀ, ਹੁਣ ਮੈਂ ਇਹਦੇ ਵਿੱਚੋਂ ਮੱਖਣ ਸਾਰਾ ਕੱਢ ਕੇ ਇੱਧਰ ਪਾ ਲੈਣਾ। ਪਰ ਇਹ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਗਊਆਂ ਦਾ ਦੁੱਧ ਹੋਣ ਕਰਕੇ ਥੋੜ੍ਹੀ ਪੀਲਕ ਜਿਹੇ ਦੇ ਉੱਪਰ ਹੈ ਮੱਖਣੀ, ਕਿਉਂਕਿ ਲੈਂਦੇ ਤਾਂ ਆਪਾਂ ਮੱਝਾਂ ਦਾ ਹੀ ਆ, ਪਰ ਫਿਰ ਵੀ ਵਿੱਚ ਕੋਈ ਨਾ ਕੋਈ ਗਊਆਂ ਦੀ ਮਿਲਾਵਟ ਹੋ ਹੀ ਜਾਂਦੀ ਹੁੰਦੀ ਆ। ਇਸ ਕਰਕੇ ਥੋੜ੍ਹਾ ਜਿਹਾ ਮਤਲਬ ਯੈਲੋ ਜਿਹੀ ਉਹ ਆਉਂਦੀ ਆ ਸ਼ੇਡ ਇਹਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਿਆ। ਹੁਣ ਇਹਨੂੰ ਨਾ ਆਪਾਂ ਨੇ ਮਤਲਬ ਪਾਣੀ ਇਹਦਾ ਕੱਢ ਦੇਣਾ ਤੇ ਇਹਨੂੰ ਧੋ ਲਿਆ। ਤੇ ਜਿਹੜਾ ਇਹਦੇ ਵਿੱਚ ਥੋੜ੍ਹਾ ਜਿਹਾ ਖੱਟਾਪਣ ਤੇ ਥੋੜ੍ਹੀ ਸਮੈਲ ਜਿਹੀ ਹੋ ਜਾਂਦੀ ਆ, ਉਹ ਆਪਾਂ ਇਹਨੂੰ ਕੱਢ ਲੈਣੀ ਆ। ਇਹਨੂੰ ਜ਼ਿਆਦਾ ਵੀ ਨਹੀਂ ਧੋਣਾ ਚਾਹੀਦਾ ਕਹਿੰਦੇ। ਤੇ ਬਸ ਸਮੈਲ ਜਿਹੀ ਨਿਕਲ ਗਈ ਤੇ ਖੱਟਾ ਜਿਹਾ ਨਿਕਲ ਗਿਆ। ਤੇ ਬਾਕੀ ਫਿਰ ਬਾਅਦ ਵਿੱਚ ਆਪਾਂ ਹੁਣ ਇਹਨੂੰ ਗੈਸ ਤੇ ਰੱਖਦੇ ਹਾਂ ਜੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਗੈਸ ਚਾਲੂ।
ਗੈਸ ਚਾਲੂ ਕਰ ਲਿਆ ਤੇ ਹੁਣ ਆਪਾਂ ਇਹਦੇ ਉੱਪਰ ਰੱਖਦੇ ਹਾਂ ਜੀ ਮੱਖਣ। ਬਸ ਹੌਲੀ ਹੌਲੀ ਇਹਨੇ ਬਣੀ ਜਾਣਾ। ਆਪਾਂ ਇਹਨੂੰ ਸਿਮ ਤੇ ਕਰਕੇ ਛੱਡ ਦੇਣਾ, ਗੈਸ ਨੂੰ ਸਿਮ ਤੇ ਕਰਕੇ ਛੱਡ ਦੇਣਾ। ਫਿਰ ਆਪਣਾ ਚਾਹੇ ਟੀਵੀ ਦੇਖੋ, ਜੋ ਮਰਜ਼ੀ ਦੇਖੋ, ਇਹਨੇ ਹੌਲੀ ਹੌਲੀ ਆਪਣਾ ਆਪ ਹੀ ਬਣ ਜਾਣਾ। ਜੀ ਆਪਾਂ ਧਰਤਾ ਗਰਮ ਘਿਓ ਤੇ ਹੁਣ ਇਹ ਹੌਲੀ ਹੌਲੀ ਬਣੀ ਜਾਊਗਾ। ਇਹ ਪਿਘਲ ਗਿਆ ਇਹ, ਆ ਦੇਖੋ ਜੀ, ਪਿਘਲ ਗਿਆ ਤੇ ਹੌਲੀ ਹੌਲੀ ਇਹਨੇ ਬਣੀ ਜਾਣਾ। ਲਓ ਜੀ, ਆਪਣਾ ਬਣ ਗਿਆ ਹੈਗਾ ਘਿਓ ਤਿਆਰ, ਰੈਡੀ ਹੋ ਗਿਆ। ਤੇ ਇੱਧਰ ਆਪਾਂ ਨੇ ਧਰੇ ਆ ਜੀ ਚਾਵਲ, ਤੇ ਠੰਡਾ ਹੋਇਆ ਦਿਖਾਵਾਂਗੇ ਆਪਾਂ ਤੁਹਾਨੂੰ। ਬਣ ਗਿਆ ਜੀ ਘਿਓ ਆਪਣਾ, ਬਹੁਤ ਜਲਦੀ ਬਣਿਆ। ਲਓ ਜੀ, ਆਪਣਾ ਘਿਓ ਤਿਆਰ ਹੋ ਗਿਆ। ਘਿਓ ਦੇ ਨਾਲ ਨਾਲ ਆਪਣੇ ਚਾਵਲ ਵੀ ਬਣ ਗਏ ਆ ਤੇ ਆਪਾਂ ਨੇ ਹੁਣ ਪਾ ਲਿਆ ਪਲੇਟ ਵਿੱਚ ਤੇ ਹੁਣ ਖਾਂਦੇ ਆ ਜੀ। ਲਓ ਜੀ, ਮੀਂਹ ਨੇ ਲਾ ਤੀਆਂ ਰੌਣਕਾਂ। ਟਾਈਮ 9 ਵਜੇ ਆ ਤੇ ਬਿਜਲੀ ਵੀ ਚਮਕਦੀ ਆ। ਦੇਖੋ ਜੀ, ਕਿੰਨਾ ਮੀਂਹ ਹੈ, ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਮੀਂਹ। ਮੀਂਹ ਨੇ ਰੌਣਕਾਂ ਲਾਈਆਂ ਪਏ ਨੇ। ਚਲੋ, ਇੱਕ ਗੱਲ ਤਾਂ ਹੈਗੀ, ਸ਼ਾਇਦ ਹੁਣ ਕਣਕਾਂ ਤਾਂ ਚੱਕੀਆਂ ਗਈਆਂ, ਪਰ ਤੂੜੀਆਂ ਰਹਿੰਦੀਆਂ ਥੋੜ੍ਹੀਆਂ ਬਹੁਤੀਆਂ। ਦੇਖੋ ਕਿੰਨਾ ਮੀਂਹ ਗਰਜਦਾ, ਬਹੁਤ ਜ਼ਿਆਦਾ ਮੀਂਹ। ਫਰਾਈਡੇ, ਕੱਲ੍ਹ ਨੂੰ ਫਰਾਈਡੇ ਅੱਜ ਹੈ ਨਾ, ਵੀਰਵਾਰ ਆ, ਥਰਸਡੇ ਅੱਜ, ਵੀਰਵਾਰ ਅੱਜ, ਅੱਜ ਵੀਰਵਾਰ ਆ। ਬਹੁਤ ਜ਼ਿਆਦਾ ਪੈ ਰਿਹਾ। ਕੈਮਰੇ, ਇੱਧਰਲੇ ਕੈਮਰੇ 'ਚ, ਉੱਧਰਲੇ ਕੈਮਰੇ 'ਚ ਨਹੀਂ ਦੀਂਹਦਾ ਹੈਗਾ, ਤੇ ਇੱਧਰਲੇ ਕੈਮਰੇ 'ਚ ਬਹੁਤ ਜ਼ਿਆਦਾ ਦੀਂਹਦਾ। ਓ ਮਾਈ ਗੌਡ, ਓ ਮਾਈ ਗੌਡ, ਇੰਨਾ ਮੀਂਹ। ਵੈਸੇ ਕਣਕਾਂ ਤਾਂ ਤਕਰੀਬਨ ਚੱਕੀਆਂ ਗਈਆਂ ਸਾਰਿਆਂ ਦੀਆਂ ਨਾ।
ਕਣਕ ਤਾਂ ਕਿੱਥੇ ਗਈ?
ਕਣਕ ਤਾਂ
ਤੂੜੀਆਂ ਰਹਿੰਦੀਆਂ ਥੋੜ੍ਹੇ।
ਤੂੜੀਆਂ ਵੀ ਥੋੜ੍ਹੀਆਂ ਥੋੜ੍ਹੀਆਂ ਰਹਿੰਦੀਆਂ ਨੇ ਬਸ ਹੁਣ। ਤੇ ਕਣਕਾਂ ਤਕਰੀਬਨ ਚੱਕੀਆਂ ਹੀ ਗਈਆਂ। ਚਲੋ, ਵੈਸੇ ਤਾਂ ਹੈਗਾ ਮਿੱਟੀ 'ਚ ਗਰਦਾ ਜਿਹਾ ਦਬ ਜੂਗਾ, ਪਰ ਜਿਨ੍ਹਾਂ ਦੀਆਂ ਰਹਿੰਦੀਆਂ ਨੇ ਉਹਨਾਂ ਦੀਆਂ ਰੱਬ ਪਰ ਚੱਕ ਵੀ ਲੈਣ ਦੇਵੇ ਜੇ। ਪਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਿਜਲੀ ਬਹੁਤ ਜ਼ਿਆਦਾ ਚਮਕਦੀ ਆ, ਮੀਂਹ ਬਹੁਤ ਜ਼ਿਆਦਾ। ਦੇਖੋ ਜੀ, ਕਿੰਨਾ ਮੀਂਹ ਪੈ ਰਿਹਾ, ਬਹੁਤ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਉਹ ਬੱਦਲ ਵੀ ਬਹੁਤ ਜ਼ਿਆਦਾ। ਚਲੋ ਜੀ, ਡਰ ਵੀ ਲੱਗਦਾ ਬਿਜਲੀ ਤੋਂ, ਬਹੁਤ ਜ਼ਿਆਦਾ ਡਰ ਲੱਗਦਾ।
ਵੈਸੇ ਸੰਭਾਵਨਾ ਕੱਲ੍ਹ ਦੀ ਸੀਗੀ ਹੈ ਨਾ ਵੀ ਕੱਲ੍ਹ ਨੂੰ ਆਉਣਾ ਸੰਭਾਵਨਾ, ਇਹ ਵੈਸੇ ਅੱਜ ਹੀ ਪੈਣ ਲੱਗ ਗਿਆ ਵੀਰਵਾਰ ਦੀ ਰਾਤ ਨੂੰ। ਇਹ ਤਾਂ ਇਦਾਂ ਲੱਗਦਾ ਜਿਵੇਂ ਝੜੀ ਝੜੀ ਵਾਲਾ ਮੀਂਹ ਨਹੀਂ ਪੈਂਦਾ ਹੁੰਦਾ, ਝੜੀ ਲੱਗੀ ਤੋਂ ਉਵੇਂ ਮੀਂਹ ਪੈ ਰਿਹਾ।
ਨਹੀਂ, ਅੱਜ ਕਿਹਾ ਹੋਇਆ ਸੀਗਾ।
ਅੱਜ ਨਹੀਂ ਗਿਆ ਸੀ, ਮੈਨੂੰ ਲੱਗਦਾ ਕੱਲ੍ਹ ਨੂੰ ਕਿਹਾ ਹੋਇਆ ਸੀ, ਫਿਰ ਸ਼ੁੱਕਰਵਾਰ ਨੂੰ।
ਕਿਹਾ ਸੀ। ਨਹੀਂ, ਅੱਜ ਕਿਹਾ ਹੋਇਆ 50% ਮੀਂਹ ਪਿਆ।
ਪਰ ਇਹ ਤਾਂ ਬਹੁਤ ਜ਼ਿਆਦਾ, 50 ਤੋਂ ਵੀ ਜ਼ਿਆਦਾ ਲੱਗਦਾ ਮੈਨੂੰ ਤਾਂ, 100% ਹੀ ਮੀਂਹ ਲੱਗ ਰਿਹਾ ਤਾਂ। ਬਹੁਤ ਜ਼ਿਆਦਾ ਤੇਜ਼ ਆ, ਤਾਂ ਝੜੀ ਵਾਂਗੂ ਆ, ਜਿਵੇਂ ਝੜੀ ਲੱਗੀ ਹੁੰਦੀ ਆ। ਬਿਜਲੀ ਬਹੁਤ ਜ਼ਿਆਦਾ ਚਮਕਦੀ ਆ।